ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਲਈ ਆਈ ਵੱਡੀ ਅਪਡੇਟ। ਪੰਜਾਬ ਸਰਕਾਰ ਦੇ ਕਾਰਜਕਾਲ ਦਾ ਸਮਾਂ ਥੋੜਾ ਹੀ ਰਹਿ ਗਿਆ, ਇਸ ਕਰਕੇ ਕੋਈ ਨਾ ਕੋਈ ਹਰ ਰੋਜ਼ ਪੱਤਰ ਜਾਰੀ ਕੀਤਾ ਜਾਂਦਾ। ਕਈ ਪੱਤਰ ਤਾਂ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਹੁੰਦੇ ਨੇ, ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਵਿੱਤ ਵਿਭਾਗ ਵੱਲੋਂ ਗ੍ਰੋਸ ਪੇ ਸੰਬੰਧੀ ਇੱਕ ਨਵਾਂ ਪੱਤਰ ਜਾਰੀ ਕੀਤਾ ਗਿਆ ਹੈ। ਇਸ ਦੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ, ਜੇਕਰ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਹਾਂਜੀ ਦੋਸਤੋ, ਚੱਲਦੇ ਹਾਂ ਅੱਜ ਦੀ ਵੱਡੀ ਅਪਡੇਟ ਵੱਲ। 31 ਦਸੰਬਰ 2025 ਇਹ ਸੇਵਾ ਵਿਖੇ ਸਮੂਹ ਵਿਸ਼ੇਸ਼ ਮੁੱਖ ਸਕੱਤਰ, ਵਧੀਕ ਮੁੱਖ ਸਕੱਤਰ, ਵਿੱਤੀ ਕਮਿਸ਼ਨਰ, ਪ੍ਰਮੁੱਖ ਸਕੱਤਰ ਤੇ ਪ੍ਰਬੰਧਕੀ ਸਕੱਤਰ, ਪੰਜਾਬ ਸਰਕਾਰ ਇਸ ਦਾ ਵਿਸ਼ਾ ਹੈ। ਪੰਜਾਬ ਸਰਕਾਰ ਦੇ ਸਰਕਾਰੀ ਕਰਮਚਾਰੀਆਂ ਜਿਨ੍ਹਾਂ ਨੂੰ ਸਿਕਸ ਪੇ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਹੋਣ ਉਪਰੰਤ ਗ੍ਰੋਸ ਪੇ ਰਿਵਾਈਜ਼ਡ ਪਹਿਲਾਂ ਮਿਲ ਰਹੀ ਹੈ, ਗ੍ਰੋਸ ਪੇ ਅਨਰਿਵਾਈਜ਼ਡ ਨਾਲੋਂ ਘੱਟ ਰਹੀ ਸੀ, ਉਸ ਸੰਬੰਧੀ ਹਦਾਇਤਾਂ ਲਿਖੀਆਂ। ਇਸ ਪੱਤਰ ਦੇ ਵਿੱਚ ਲਿਖਿਆ ਗਿਆ ਹੈ ਕਿ ਸ਼੍ਰੀਮਾਨ ਜੀ, ਉਪਰੋਕਤ ਵਿਸ਼ੇ ਸੰਬੰਧੀ ਸਾਨੂੰ ਲਿਖਣ ਦੀ ਹਦਾਇਤ ਹੋਈ ਹੈ ਕਿ ਵਿੱਤ ਵਿਭਾਗ ਦੇ ਧਿਆਨ ਵਿੱਚ ਆਇਆ ਹੈ ਕਿ ਸਿਕਸ ਪੇ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਹੋਣ ਉਪਰੰਤ ਦਰਜਾ 4 ਕਰਮਚਾਰੀਆਂ ਨੂੰ ਗਰੁੱਪ ਡੀ, ਜਿਨ੍ਹਾਂ ਦੀ ਮਿਤੀ 1/1/2016 ਤੋਂ ਦਰਜਾ 3 ਗ੍ਰੋਸ ਸੀ ਵਿੱਚ ਪ੍ਰਮੋਸ਼ਨ ਹੋਈ ਹੈ, ਗ੍ਰੋਸ ਪੇ ਰਿਵਾਈਜ਼ਡ ਪਹਿਲਾਂ ਮਿਲ ਰਹੀ ਹੈ, ਗ੍ਰੋਸ ਨਾਲੋਂ ਘੱਟ ਮਿਲਦੀ ਹੈ। ਸਰਕਾਰ ਵੱਲੋਂ ਇਸ ਮਾਮਲੇ ਨੂੰ ਗੌਰ ਨਾਲ ਵਿਚਾਰਦੇ ਹੋਏ ਫੈਸਲਾ ਲਿਆ ਗਿਆ ਕਿ ਸਿਕਸ ਪੰਜਾਬ ਤੇ ਪੇ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਹੋਣ ਉਪਰੰਤ ਉਹਨਾਂ ਦਰਜਿਆਂ ਦੇ ਚਾਰ ਕਰਮਚਾਰੀਆਂ, ਜਿਨ੍ਹਾਂ ਦੀ ਮਿਤੀ 1/1/2016 ਤੋਂ ਬਾਅਦ ਦਰਜਾ 3 ਵਿੱਚ ਪ੍ਰਮੋਸ਼ਨ ਹੋਈ, ਨੂੰ gross pay revised 6 Punjab pay commission ਪਹਿਲਾਂ ਮਿਲ ਰਹੀ ਹੈ, ਗ੍ਰੋਸ ਪੇ ਕਮਿਸ਼ਨ ਨਾਲੋਂ ਘੱਟ ਰਹੀ ਹੈ, ਉਹਨਾਂ ਨੂੰ ਪੁਰਾਣੀ ਗ੍ਰੋਸ ਪੇ ਅਨਰਿਵਾਈਜ਼ਡ ਕਰਦੇ ਹੋਏ ਉਦੋਂ ਤੱਕ ਅਦਾਇਗੀ ਕੀਤੀ ਜਾਵੇਗੀ ਜਦੋਂ ਤੱਕ ਉਹਨਾਂ ਦੀ revised gross pay 6 pay commission ਪਹਿਲਾਂ ਪ੍ਰਾਪਤ ਕੀਤੀ ਜਾ ਰਹੀ ਹੈ। ਅਨਰਿਵਾਈਜ਼ਡ ਗ੍ਰੋਸ ਪੇ ਪੰਜਵੇਂ ਪੇ ਕਮਿਸ਼ਨ ਨਾਲੋਂ ਵੱਧ ਨਹੀਂ ਜਾਂਦੀ, ਉਸ ਮਿਤੀ ਤੋਂ ਕੀਤੀ ਜਾਵੇਗੀ ਜਿਸ ਮਿਤੀ ਤੋਂ ਸੰਬੰਧਿਤ ਕਰਮਚਾਰੀ ਨੂੰ ਰਿਵਾਈਜ਼ਡ ਗ੍ਰੋਸ ਪੇ ਅਤੇ ਪੇ ਕਮਿਸ਼ਨ ਦੀ ਘੱਟ ਅਦਾਇਗੀ ਹੋ ਰਹੀ ਹੈ। ਇਹ ਹਦਾਇਤਾਂ ਸਮਰੱਥ ਅਥਾਰਟੀ ਦੀ ਪ੍ਰਵਾਨਗੀ ਉਪਰੰਤ ਜਾਰੀ ਕੀਤੀਆਂ ਜਾਂਦੀਆਂ ਹਨ ਅਤੇ ਇਸ ਨੂੰ ਲੈ ਕੇ ਜੋ ਸਿਗਨੇਚਰ ਨੇ ਉਹ ਅਧੀਨ ਸਕੱਤਰ ਵਿੱਤ ਦੁਆਰਾ ਕੀਤੇ ਗਏ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।